ਉੱਧਰੋਂ ਲੈ ਕੇ ਵੀ ਜਾ ਰਹੇ ਨੇ ਤੇ ਬਾਕੀ ਇੱਧਰੋਂ ਆਹ ਕੰਮ ਚੁੱਕ ਰਹੀ ਆ। ਘਾਟ ਸਾਹਿਬ ਤੇ ਇੱਥੇ ਨੇੜੇ ਹੈਲੀਪੈਡ ਬਣਿਆ ਹੋਇਆ, ਆਪਾਂ ਤੁਹਾਨੂੰ ਹੈਲੀਪੈਡ ਵੀ ਦਿਖਾਵਾਂਗੇ ਸਾਰਾ। ਤੇ ਹੈਲੀਕਾਪਟਰ ਆਉਂਦਾ ਉੱਥੇ ਤੇ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਦੱਸਾਂਗੇ ਵੀ ਕਿੰਨੇ ਤੋਂ ਕਿੰਨੇ ਵਜੇ ਤੱਕ ਆਉਂਦਾ। ਤੇ
ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਗੁਰਦੁਆਰਾ ਸਾਹਿਬ ਹੈਲੀਕਾਪਟਰ ਆਉਂਦਾ ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ ਗੋਬਿੰਦ ਧਾਮ ਤੱਕ, ਉਹਦਾ ਸਾਰਾ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਖਰਚਾ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਦਾ, ਸਾਰਾ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੱਸਾਂਗੇ। ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਜਿਹੜਾ ਹੈਲੀਕਾਪਟਰ ਆ ਉਹ ਇੱਥੇ ਤੱਕ ਆਉਂਦਾ ਤੇ ਸਾਹਮਣੇ ਦੋ ਹੈਲੀਪੈਡ ਬਣੇ ਹੋਏ ਆ ਤੇ ਸਾਹਮਣੇ ਹੈਲੀਕਾਪਟਰ ਵੀ ਆ ਗਿਆ। ਆਪਾਂ ਤੁਹਾਨੂੰ ਨੇੜੇ ਚੱਲ ਕੇ ਵੀ ਦਿਖਾਵਾਂਗੇ। ਤੇ ਇਹ ਹੈਲੀਕਾਪਟਰ ਗੁਰਦੁਆਰਾ ਗੋਬਿੰਦ ਘਾਟ ਤੋਂ ਗੁਰਦੁਆਰਾ ਗੋਬਿੰਦ ਧਾਮ ਤੱਕ ਆਉਂਦਾ, ਪਰ ਤੁਹਾਨੂੰ ਇੱਥੋਂ ਅੱਧਾ ਕਿਲੋਮੀਟਰ ਤੁਰ ਕੇ ਜਾਣਾ ਪੈਣਾ, ਕਿਉਂਕਿ ਜੇ ਹੈਲੀਕਾਪਟਰ ਜਿਹੜਾ ਗੁਰਦੁਆਰਾ ਗੋਬਿੰਦ ਧਾਮ ਤੋਂ ਥੋੜ੍ਹੀ ਦੂਰੀ ਤੇ ਪੈਸੇਂਜਰ ਆ ਕੇ ਲਾ ਦਿੰਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਦੋ ਹੈਲੀਪੈਡ ਬਣੇ ਹੋਏ ਆ। ਤੇ ਆਪਾਂ ਇਹਨੂੰ ਤੁਹਾਨੂੰ ਸਾਰਾ ਦੱਸਾਂਗੇ ਵੀ ਇਹਦੇ ਕਿੰਨੇ ਚਾਰਜ ਆ, ਕਿੰਨੇ ਪੈਸੇ ਨੇ ਤੇ ਕਿਹੜੀ ਸਾਈਡ ਤੋਂ ਬੁੱਕ ਹੁੰਦਾ, ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਆਪਾਂ ਸਾਈਡ ਨੀਚੇ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਉਹ ਸਾਈਡ ਤੇ ਆ ਕੇ ਚੈੱਕ ਕਰ ਸਕਦੇ ਹੋ। ਤੇ ਬਾਕੀ ਕਿੰਨੇ ਚਾਰਜ ਨੇ ਉਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਜਾਣੀ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਇੱਥੋਂ ਵੀ ਤੁਹਾਨੂੰ ਅੱਧਾ ਕਿਲੋਮੀਟਰ ਤੁਰ ਕੇ ਜਾਣਾ ਪੈਣਾ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੱਕ। ਤੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਇਹ ਹੈਲੀਕਾਪਟਰ ਚੱਲਦਾ ਤੇ ਸਵੇਰੇ ਗਿਆਰਾਂ ਵਜੇ ਤੱਕ ਇਹ ਹੈਲੀਕਾਪਟਰ ਚੱਲਦਾ ਤੇ ਉਸ ਤੋਂ ਬਾਅਦ ਸ਼ਾਮ ਨੂੰ ਚੱਲਦਾ। ਤੇ ਸ਼ਾਮ ਦੀ ਟਾਈਮਿੰਗ ਅਲੱਗ ਆ, ਸ਼ਾਮ ਨੂੰ ਮਿਲ ਪੁੱਛਿਆ ਦੀ ਕਹਿੰਦੇ ਵੀ ਤਿੰਨ ਵਜੇ ਤੋਂ ਚੱਲ ਪੈਂਦਾ ਤੇ ਬਾਕੀ ਛੇ ਸੱਤ ਵਜੇ ਤੱਕ ਚੱਲਦਾ ਸ਼ਾਮ ਨੂੰ। ਤੇ ਬਾਕੀ ਕਿੰਨੇ ਇਹਦੇ ਚਾਰਜ ਦਾ ਉਹ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ ਵੀਡੀਓ ਦੇ ਵਿੱਚ। ਜਿਵੇਂ ਹੁਣ ਹੈਲੀਕਾਪਟਰ ਪੈਸੇਂਜਰ ਲੈ ਕੇ ਆਇਆ ਤੇ ਇਹਦੇ ਵਿੱਚ ਪੰਜ ਪੈਸੇਂਜਰ ਬੈਠਦੇ ਆ, ਇੱਕ ਵਾਰ ਦੇ ਵਿੱਚ ਪੰਜ ਪੈਸੇਂਜਰ ਇਹ ਹੈਲੀਕਾਪਟਰ ਲੈ ਕੇ ਆਉਂਦਾ। ਤੇ ਬਾਕੀ ਹੁਣ ਆਪਾਂ ਨੇੜੇ ਚੱਲਦੇ ਹਾਂ ਤੇ ਨੇੜੇ ਚੱਲ ਕੇ ਤੁਹਾਨੂੰ ਹੈਲੀਕਾਪਟਰ ਆਪਾਂ ਦਿਖਾਉਂਦੇ ਹਾਂ। ਬਾਕੀ ਤੁਹਾਨੂੰ ਆਪਾਂ ਸਾਈਡ ਦਿਖਾਉਂਦੇ ਹਾਂ ਵੀ ਕਿਹੜੀ ਸਾਈਡ ਤੋਂ ਹੈਲੀਕਾਪਟਰ ਤੁਸੀਂ ਬੁੱਕ ਕਰ ਸਕਦੇ ਹੋ।
ਲਓ ਜੀ, ਇਹ ਸਾਰਾ ਆਲੇ ਦੁਆਲੇ ਦਾ ਵਿਊ ਪਹਾੜਾਂ ਦਾ ਤੇ ਆਪਾਂ ਹੈਲੀਪੈਡ ਦੇ ਕੋਲੇ ਪਹੁੰਚ ਗਏ। ਆਪਾਂ ਹੈਲੀਪੈਡ ਦੇ ਬਿਲਕੁਲ ਕੋਲੇ ਪਹੁੰਚ ਗਏ ਤੇ ਸਾਹਮਣੇ ਇਹਨਾਂ ਦਾ ਦਫ਼ਤਰ ਬਣਿਆ ਹੋਇਆ, ਆਫਿਸ ਬਣਿਆ ਹੋਇਆ। ਇੱਥੋਂ ਅਸੀਂ ਪਤਾ ਕੀਤਾ ਸੀ, ਇਹ ਕਹਿੰਦੇ ਵੀ ਇੱਕ ਜਾਂ ਇੱਕ ਗੇੜੇ ਦਾ ਮੰਨ ਲਓ ਤਿੰਨ ਹਜ਼ਾਰ ਸੋਲਾਂ। ਮੰਨ ਲਓ ਤੁਸੀਂ ਇੱਧਰੋਂ ਉੱਧਰ ਨੂੰ ਜਾਣਾ, ਗੋਬਿੰਦ ਧਾਮ ਤੋਂ ਗੋਬਿੰਦ ਘਾਟ ਜਾਣਾ ਤਾਂ ਉਹ ਵੀ ਤਿੰਨ ਹਜ਼ਾਰ ਸੋਲਾਂ। ਜੇ ਤੁਸੀਂ ਉੱਧਰੋਂ ਇੱਧਰ ਨੂੰ ਆਉਣਾ, ਗੋਬਿੰਦ ਘਾਟ ਤੋਂ ਗੋਬਿੰਦ ਧਾਮ, ਤਾਂ ਉਹ ਵੀ ਤਿੰਨ ਹਜ਼ਾਰ ਸੋਲਾਂ। ਤੇ ਪੰਜ ਪੈਸੇਂਜਰ ਬਹਿੰਦੇ ਆ, ਬਾਕੀ ਵੇਟ ਦੇ ਹਿਸਾਬ ਨਾਲ ਹੁੰਦੇ ਆ। ਜਿਵੇਂ ਵੇਟ ਜ਼ਿਆਦਾ ਫਿਰ ਚਾਰ ਵੀ ਬੈਠ ਬਿਠਾ ਸਕਦੇ ਆ, ਜਿਹਦਾ ਵੇਟ ਜ਼ਿਆਦਾ ਹੋਊਗਾ, ਬਾਕੀ ਪੰਜ ਬੈਠ ਜਾਂਦੇ ਆ। ਤੇ ਤਿੰਨ ਹਜ਼ਾਰ ਸੋਲਾਂ ਚਾਰਜਰ ਆ ਤੇ ਇੱਥੇ ਤੱਕ ਹੈਲੀਪੈਡ ਕਾਪਟਰ ਆਉਂਦਾ ਆ, ਹੈਲੀਪੈਡ ਬਣਿਆ ਹੋਇਆ, ਇੱਥੇ ਤੱਕ ਉਤਰਦਾ। ਬਾਕੀ ਆਪਾਂ ਦੇਖਦੇ ਹਾਂ ਹੈਲੀਕਾਪਟਰ ਆਈ, ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀ ਉੱਤਰਦਾ, ਤੇ ਹੁਣ ਆਪਾਂ ਵੇਟ ਕਰ ਰਹੇ ਹਾਂ, ਤੁਹਾਨੂੰ ਕੋਲੋਂ ਦਿਖਾ ਦਾਂਗੇ। ਤੇ ਆਹ ਇੱਧਰ ਦਫ਼ਤਰ ਬਣਿਆ ਹੋਇਆ ਤੇ ਇੱਥੋਂ ਅਸੀਂ ਪਤਾ ਕਰਿਆ ਤਿੰਨ ਹਜ਼ਾਰ ਸੋਲਾਂ ਰੁਪਏ ਲੱਗਦੇ ਆ ਦੋਨੋਂ ਸਾਈਡ ਦੇ। ਤੁਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਆਉਣਾ, ਗੋਬਿੰਦ ਧਾਮ ਤੋਂ ਗੋਬਿੰਦ ਘਾਟ ਜਾਣਾ ਤਾਂ ਤਿੰਨ ਹਜ਼ਾਰ ਸੋਲਾਂ। ਬਾਕੀ ਹੁਣ ਹੈਲੀਕਾਪਟਰ ਦੀ ਆਪਾਂ ਵੇਟ ਕਰਦੇ ਹਾਂ। ਬਾਕੀ ਇਹ ਪਹਾੜਾਂ ਦਾ ਵਿਊ ਦੇਖੋ, ਸੂਰਜ ਵੀ ਐਨ ਸਿਰ ਤੇ ਖੜਾ। ਲਓ ਜੀ, ਹੈਲੀਕਾਪਟਰ ਆ ਗਿਆ ਤੇ ਆਪਾਂ ਪਤਾ ਕਰਿਆ, ਇਹ ਕਹਿੰਦੇ ਵੀ ਆਨਲਾਈਨ ਵੀ ਹੋ ਜਾਂਦਾ ਤੇ ਵੈਸੇ ਆਫਲਾਈਨ ਵੀ ਹੋ ਜਾਂਦਾ। ਤੇ ਆਨਲਾਈਨ ਆਪਾਂ ਤੁਹਾਨੂੰ ਸਾਈਡ ਦੱਸਾਂ ਕਿਹੜੀ ਸਾਈਡ ਤੋਂ ਹੁੰਦਾ। ਤੇ ਬਾਕੀ ਹੈਲੀਕਾਪਟਰ ਜਿਹੜਾ ਉਹ ਆ ਚੁੱਕਿਆ। ਤੇ ਬਾਕੀ ਇਧਰੋਂ ਸੰਗਤ ਨੂੰ ਲੈ ਕੇ ਵੀ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਇਧਰੋਂ ਲੈ ਕੇ ਵੀ ਜਾ ਰਹੇ ਨੇ ਤੇ ਬਾਕੀ ਇਧਰੋਂ ਆਹ ਸੰਗਤ ਉਤਰੀ ਆ। ਹਾਂ, ਪੰਜ ਮਿੰਟ ਚ ਪਹੁੰਚ ਜਾਂਦਾ ਕਹਿੰਦੇ। ਇਹ ਪੰਜ ਮਿੰਟ ਚ ਪਹੁੰਚ ਜਾਂਦਾ ਜੀ।
ਹਾਂ, ਵਿੱਚ ਜੇ ਜਾਂਦਾ। ਲਓ ਜੀ, ਤੇ ਇਹ ਹੈਲੀਪੈਡ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਡੇਢ ਕੁ ਅੱਧਾ ਕਿਲੋਮੀਟਰ ਲਾ ਲਓ, ਅੱਧਾ ਕਿਲੋਮੀਟਰ ਦੂਰੀ ਤੇ ਆ। ਤੇ ਦੋ ਹੈਲੀਪੈਡ ਨੇ ਤੇ ਅੱਧੇ ਘੰਟੇ ਬਾਅਦ ਉੱਧਰੋਂ ਆ ਜਾਂਦਾ। ਤੇ ਅੱਧਾ ਕਿਲੋਮੀਟਰ ਤੇ ਇਹ ਹੈਲੀਪੈਡ ਆ। ਬਾਕੀ ਤੁਹਾਨੂੰ ਆਪਾਂ ਹੈਲੀਪੈਡ ਦਿਖਾਤਾ ਤੇ ਹੈਲੀਕਾਪਟਰ ਦਿਖਾਤਾ, ਤੇ ਇਹਦੀ ਤੁਸੀਂ ਆਨਲਾਈਨ ਬੁਕਿੰਗ ਕਰ ਸਕਦੇ ਹੋ ਤੇ ਆਫਲਾਈਨ ਵੈਸੇ ਕਰਦੇ ਆ, ਅਸੀਂ ਦੇਖਿਆ ਇੱਥੇ। ਤੇ ਇਹਦੀ ਜਿਹੜੀ ਵੈਬਸਾਈਟ ਉਹ ਮੈਂ ਨੀਚੇ ਮੈਂਸ਼ਨ ਕਰ ਦਿੰਦਾ, ਤੁਸੀਂ ਉਹ ਤੇ ਜਾ ਕੇ ਚੈੱਕ ਕਰ ਸਕਦੇ ਹੋ ਸਾਰੀ ਡਿਟੇਲ। ਤੇ ਅਸੀਂ ਜਿਵੇਂ ਪੁੱਛਿਆ ਇਹ ਤਿੰਨ ਹਜ਼ਾਰ ਸੋਲਾਂ ਕਿਹਾ ਜਾਂਦਾ, ਉਹਨਾਂ ਨੇ ਵੀ ਤਿੰਨ ਹਜ਼ਾਰ ਸੋਲਾਂ ਇੱਕ ਸਾਈਡ ਤੇ ਲੈਂਦੇ ਆ, ਚਾਹੇ ਤੁਸੀਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਉੱਧਰ ਨੂੰ ਜਾਣਾ ਘਾਟ ਸਾਹਿਬ ਨੂੰ, ਗੁਰਦੁਆਰਾ ਘਾਟ ਸਾਹਿਬ, ਜਾਂ ਗੁਰਦੁਆਰਾ ਘਾਟ ਸਾਹਿਬ ਤੋਂ ਗੋਬਿੰਦ ਧਾਮ, ਗੁਰਦੁਆਰਾ ਗੋਬਿੰਦ ਧਾਮ ਸਾਹਿਬ ਆਉਣਾ, ਤਾਂ ਤਿੰਨ ਹਜ਼ਾਰ ਸੋਲਾਂ ਰੁਪਈਏ ਸਾਨੂੰ ਕਿਹਾ। ਤੇ ਬਾਕੀ ਮੈਂ ਵੈਬਸਾਈਟ ਨੀਚੇ ਮੈਂਸ਼ਨ ਕਰ ਦਿੰਦਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਲਿਓ। ਬਾਕੀ ਹੈਲੀਪੈਡ ਮੈਂ ਤੁਹਾਨੂੰ ਦਿਖਾਤਾ। ਤੇ ਆਪਾਂ ਚੱਲਦੇ ਹਾਂ ਜੀ ਨੀਚੇ ਉਤਰਨਾ ਇੱਥੋਂ, ਤੇ ਆਪਾਂ ਫਿਰ ਚੱਲਦੇ ਹਾਂ। ਤੇ ਜਿਹੜਾ ਹੈਲੀਕਾਪਟਰ ਆ ਉਹ ਇੱਥੇ ਤੱਕ ਹੀ ਆਉਂਦਾ, ਤੇ ਇੱਥੋਂ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਆ, ਤੇ ਉੱਥੋਂ ਅੱਗੇ ਛੇ ਕਿਲੋਮੀਟਰ ਦੀ ਚੜ੍ਹਾਈ ਆ ਗੁਰਦੁਆਰਾ ਹੇਮਕੁੰਟ ਸਾਹਿਬ ਤੱਕ ਦੀ। ਤੇ ਜਿਵੇਂ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਊਗਾ ਸਾਰਾ। ਤੇ ਆਪਾਂ ਹੁਣ ਚੱਲਦੇ ਹਾਂ ਨੀਚੇ ਇੱਥੋਂ। ਆਪਾਂ ਹੁਣ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਜਾਣਾ, ਨੀਚੇ ਉਤਰਨਾ, ਤੇ ਉਤਰਦੇ ਆਪਾਂ ਨੀਚੇ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ ਹੋਰ ਪੈਸੇਂਜਰ ਆ ਗਏ, ਤੇ ਹੁਣ ਹੈਲੀਕਾਪਟਰ ਆਊਗਾ ਫਿਰ ਲੈ ਕੇ ਜਾਊਗਾ, ਜਿਵੇਂ ਉਹ ਬਾਈ ਸਮਾਨ ਲੈ ਕੇ ਜਾ ਰਿਹਾ। ਤੇ ਜਿਵੇਂ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਤੀ ਆ, ਬਾਕੀ ਆਪਾਂ ਜੋ ਵੈਬਸਾਈਟ ਉਹ ਨੀਚੇ ਮੈਂਸ਼ਨ ਕਰਤੀ ਆ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਤੇ ਇੱਥੋਂ ਜਿਵੇਂ ਦੱਸਿਆ ਅੱਧਾ ਕਿਲੋਮੀਟਰ ਤੇ ਹੀ ਆ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਤੇ ਆਪਾਂ ਹੁਣ ਚੱਲਦੇ ਹਾਂ ਜੀ ਨੀਚੇ। ਟਾਈਮ ਦਸ ਵੱਜ ਗਏ ਜੀ, ਤੇ ਆਪਾਂ ਹੁਣ ਨੀਚੇ ਨੂੰ ਚੱਲਦੇ ਹਾਂ। ਤੇ ਆਪਾਂ ਤੁਹਾਨੂੰ ਹੈਲੀਕਾਪਟਰ ਦਿਖਾਉਣਾ ਤੇ ਆਪਾਂ ਤਾਂ ਇੱਥੇ ਵੇਟ ਕਰ ਰਹੇ ਸੀ ਹੈਲੀਕਾਪਟਰ ਦੀ। ਤੇ ਹੈਲੀਕਾਪਟਰ ਅੱਧਾ ਘੰਟਾ ਲਾ ਆਉਂਦਾ ਦੂਜੀ ਵਾਰ ਆਉਣ ਨੂੰ, ਤੇ ਦੂਜਾ ਪੈਸੇਂਜਰ ਪੂਰੇ ਹੁੰਦੇ ਫੇਰ ਹੀ ਤੁਰਦਾ। ਤੇ ਬਾਕੀ ਆਪਾਂ ਚੱਲਦੇ ਹਾਂ ਹੁਣ ਅੱਜ ਨੀਚੇ।
ਸਾਹਮਣੇ ਹੁਣ ਤੁਸੀਂ ਹੈਲੀਕਾਪਟਰ ਦੇਖ ਸਕਦੇ ਹੋ। ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਪਹੁੰਚ ਚੁੱਕੇ ਜੀ ਤੇ ਹੈਲੀਕਾਪਟਰ ਇੱਥੋਂ ਚੱਲਦਾ, ਇੱਥੋਂ ਚੱਲ ਕੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੱਕ ਜਾਂਦਾ ਜੀ। ਤੇ ਆਪਾਂ ਤੁਹਾਨੂੰ ਸਾਰਾ ਦੱਸਤਾ, ਬਾਕੀ ਸਾਈਡ ਮੈਂਸ਼ਨ ਕਰਤੀ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਤੇ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।